ਦੇਖੋ, ਗਵਾਡੀਆਂ ਦੇ ਮੁੰਡੇ ਨਾਲ ਕਰ ਰਹੀ ਸੀ ਗਲਤ ਕੰਮ, ਪਤੀ ਨੇ ਫੜ ਲਿਆ ਰੰਗੇ ਹੱਥੀਂ।
ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖਬਰ।
ਇੱਕ ਪਤੀ ਨੇ ਆਪਣੀ ਪਤਨੀ ਨੂੰ ਜਦੋਂ ਕਿਸੇ ਆਦਮੀ ਦੇ ਨਾਲ, ਗੈਰ ਆਦਮੀ ਦੇ ਨਾਲ ਰੰਗੇ ਹੱਥੀਂ ਫੜ ਲਿਆ ਤਾਂ ਉਸ ਦੇ ਨਾਲ ਹੀ ਤੋਰ ਦਿੱਤਾ। ਅੱਜ ਉਸ ਵੀਰ ਕੋਲੇ ਬੈਠੇ ਆ, ਉਹਦੇ ਨਾਲ ਗੱਲਬਾਤ ਕਰਾਂਗੇ। ਬਾਈ, ਜਿਹੜੀ ਤੁਹਾਡੀ ਵੀਡੀਓ ਚੱਲ ਰਹੀ ਹੈ ਸੋਸ਼ਲ ਮੀਡੀਆ ਤੇ, ਉਹ ਕੀ ਗੱਲਬਾਤ ਹੈ ਸਾਰੀ?
ਗੱਲਬਾਤ ਇਸ ਤਰ੍ਹਾਂ ਨਹੀਂ ਵੀ ਜਦੋਂ ਘਰੇ ਪਤਾ ਲੱਗ ਜੇ, ਫਿਰ ਉਹ ਜੇ ਜਿਸ ਹਿਸਾਬ ਨਾਲ ਜਿਵੇਂ ਜਨਾਨੀ ਖੁਸ਼ ਆਪਾਂ ਨੂੰ ਫਿਰ ਕਰ ਦੇਣਾ ਚਾਹੀਦਾ ਉਹ ਕੰਮ ਆਪਾਂ ਨੂੰ। ਜ਼ਿਆਦਾ ਉਹ ਕਰ ਨਾ, ਜ਼ਿਆਦਾ ਘੁੱਟ ਘੁੱਟ ਕੇ ਰੱਖਿਆ ਨਹੀਂ ਕਿਸੇ ਨੂੰ ਜਾਂਦਾ, ਉਹ ਕੱਲ੍ਹ ਨੂੰ ਨੁਕਸਾਨ ਹੋ ਜਾਂਦਾ। ਫਿਰ ਆਪਦਾ ਹੋਣਾ ਸੀ, ਬੱਚਿਆਂ ਦਾ ਹੋਣਾ ਸੀ, ਘਰ ਦਾ ਹੋਣਾ ਸੀ। ਹੁਣ ਇੰਨਾ ਕੁ ਤਾਂ ਵੀ ਚਲੋ ਸਾਰੇ ਸੇਫ ਤਾਂ ਹੈਗੇ ਆ। ਉਸ ਚੀਜ਼ ਨੂੰ ਬਸ ਇੱਕ ਫਿਰ ਮੈਂ ਉਹਦੇ ਨਾਲ ਹੀ ਤੋਰਤੀ, ਮੈਂ ਚੱਲ ਜਾਓ ਜੀ।
ਜੀ, ਬੱਚੇ ਕਿੰਨੇ ਤੁਹਾਡੇ?
ਬੱਚੇ ਦੋ ਹੈ ਜੀ।
ਦੋ ਬੱਚੇ ਆ।
ਹਾਂਜੀ।
ਗੁੱਡੀ ਮੁੰਡਾ ਜੀ।
ਹਾਂਜੀ।
ਜਿਹੜਾ ਮੁੰਡੇ ਦੇ ਨਾਲ ਤੁਸੀਂ ਤੋਰੀ ਹੈ, ਉਹ ਮੁੰਡਾ ਕੌਣ ਸੀ?
ਉਹ ਤਾਂ ਆਪਣੇ ਘਰਾਂ 'ਚੋਂ ਨਹੀਂ ਹੁੰਦੇ ਜਿਵੇਂ ਚਾਚੇ ਤਾਏ, ਉਹ ਘਰਾਂ 'ਚੋਂ ਸੀ, ਜਿਵੇਂ ਤਾਏ ਚਾਚੇ ਦਾ ਹੀ ਮੁੰਡਾ ਸੀ ਬਸ ਤਾਏ।
ਤੁਹਾਡੇ ਇੱਕ ਤਾਂ ਹੁੰਦਾ ਆਪਣੇ ਘਰਾਂ ਚੋਂ, ਇੱਕ ਹੁੰਦਾ ਸਕੇ ਚਾਚੇ ਦਾ ਮੁੰਡਾ।
ਸਕੇ ਨਹੀਂ ਸੀ, ਘਰਾਂ 'ਚੋਂ ਸੀ ਬਸ, ਜਿਵੇਂ ਗੁਆਂਢ 'ਚੋਂ।
ਗੁਆਂਢ ਤੋਂ ਸੀ।
ਹਾਂਜੀ।
ਇਹ ਜਿਹੜਾ ਇਹਨਾਂ ਦਾ ਆਪਸ ਵਿੱਚ ਗੱਲਬਾਤ ਚੱਲ ਰਹੀ ਸੀ, ਕਿੰਨੇ ਕੁ ਚਿਰ ਤੋਂ ਚੱਲ ਰਹੀ ਸੀ?
ਇਹ ਹੁਣ ਮੈਨੂੰ ਤਾਂ ਪਹਿਲਾਂ ਤਾਂ ਪਤਾ ਨਹੀਂ, ਪਰ ਹੁਣ ਜਦੋਂ ਮਗਰੋਂ ਗੱਲਾਂ ਕਹਿੰਦੇ ਕਹਿੰਦੇ ਸਾਲ ਹੋ ਗਿਆ ਉਹਨਾਂ ਨੂੰ ਚੱਲਦੇ ਨੂੰ। ਸਾਲ ਦੀ ਗੱਲਬਾਤ ਸੀ, ਮੈਨੂੰ ਤਾਂ ਪਤਾ, ਮੈਂ ਤਾਂ ਫੇਰ ਵੀ ਨਹੀਂ, ਹਜੇ ਵੀ ਨਹੀਂ ਮੈਨੂੰ ਤਾਂ ਸ਼ੱਕ ਸੀ ਕੋਈ। ਉਹ ਚੱਲ ਲੜਾਈ ਝਗੜਾ ਕੁਛ ਵੀ ਨਹੀਂ ਸੀ ਤਾਂ ਹਜੇ ਵੀ ਨਹੀਂ ਮੈਨੂੰ ਸ਼ੱਕ ਸੀ। ਮੈਂ ਤਾਂ ਇੱਕ ਰਿਕਾਰਡਿੰਗ ਨਹੀਂ ਸਾਰਾ ਸ਼ੱਕ ਪ੍ਰੂਫ ਦਿੱਤੇ ਸਾਰੇ ਇੱਕ ਇੱਕ ਰਿਕਾਰਡਿੰਗ ਨੇ। ਫਿਰ ਮੈਂ ਆਪਾਂ ਖੁਸ਼ ਸੀ, ਮੈਂ ਕਿਹਾ ਫਿਰ ਮੈਂ ਇਕੱਠੇ ਕਰ ਲਏ ਬੰਦੇ, ਮੈਂ ਕਿਹਾ ਵੀ ਜਾਓ ਬਈ ਆਪਦਾ।
ਤੁਹਾਨੂੰ ਫਿਰ ਪਤਾ ਕਿਵੇਂ ਲੱਗਦਾ ਵੀ ਇਹਦੇ ਇੱਕ ਸਾਲ ਤੋਂ ਰਿਲੇਸ਼ਨ ਹੈ ਤੇ ਫਲਾਣੇ ਮੁੰਡੇ ਦੇ ਨਾਲ ਹੈ? ਕੋਈ ਤੁਹਾਡੇ ਕੋਲ ਸਬੂਤ ਪ੍ਰੂਫ ਤਾਂ ਹੋਣਗੇ ਜਿਹੜੇ ਤੁਸੀਂ ਕਹਿੰਦੇ ਵੀ ਮੇਰੇ ਕੋਲੇ ਕੋਈ ਪ੍ਰੂਫ ਹੱਥ ਲੱਗਿਆ?
ਪ੍ਰੂਫ ਹੈਗੇ ਮੇਰੇ ਕੋਲ, ਸਾਰੇ ਹੈਗੇ, ਪ੍ਰੂਫ ਵੀ ਹੈਗੇ, ਸਾਰਾ ਕੁਝ ਪਿਆ ਮੇਰੇ ਕੋਲ, ਇਹ ਨਹੀਂ ਹੈਗਾ ਕੁਛ ਨਹੀਂ ਪਿਆ। ਦੂਜੀ ਗੱਲ, ਉਹ ਪੰਚਾਇਤ ਵਿੱਚ ਮੁੰਡਾ ਖੁਦ ਮੰਨ ਗਿਆ ਫਿਰ ਆ ਕੇ। ਉਹ ਤਾਂ ਹਜੇ ਵੀ ਉਹ ਤਾਂ ਬੋਲੀ ਨਹੀਂ, ਉਹ ਤਾਂ ਬੋਲਦੀ ਸੀ, ਕਹਿੰਦੀ ਮੈਂ ਹਜੇ ਵੀ ਗਲਤ ਨਹੀਂ ਕਹਿੰਦੀ। ਉਹ ਤਾਂ ਪੰਚਾਇਤ ਵਿੱਚ ਕਹਿੰਦੀ ਇਹ ਗਲਤ ਆ ਬੰਦਾ। ਪੰਚਾਇਤ ਸਰਪੰਚ ਨੇ ਵੀ ਬਾਅਦ 'ਚ ਉਹਨੂੰ ਝਿੜਕਿਆ ਵੀ ਕਹਿੰਦਾ ਤੂੰ ਇਕੱਲੀ ਸਹੀ ਹੋ ਗਈ, ਬਾਕੀ ਸਾਰੇ ਹੀ ਗਲਤ ਹੋ ਗਏ। ਕਹਿੰਦਾ ਤੂੰ ਹਜੇ ਵੀ ਇੰਨਾ ਕੁਝ ਵੇਖਣ ਦੇ ਬਾਵਜੂਦ ਵੀ ਤੂੰ ਕਹਿੰਦੀ ਪਈ ਆ ਮੈਂ ਸਹੀ ਆ, ਅਤੇ ਤੂੰ ਮੈਂ ਹੈ ਨਾ ਵੀ ਇਹ ਗਲਤ ਆ, ਵੀ ਇਹ ਤੈਨੂੰ ਹੁਣ ਜਿਹੜੇ ਤੈਨੂੰ ਫੜ ਲਿਆ, ਤੈਨੂੰ ਜਦ ਤੇਰੀ ਗੱਲਬਾਤ ਪਤਾ ਲੱਗ ਗਈ ਇਹ ਗਲਤ ਹੋ ਗਿਆ। ਫਿਰ ਉਹ ਮੁੰਡੇ ਨੂੰ ਜਦੋਂ ਸੱਦਿਆ ਉੱਥੇ, ਮੁੰਡਾ ਆਇਆ ਉੱਥੇ, ਮੁੰਡੇ ਨੂੰ ਫਿਰ ਬਹਾ ਕੇ ਸਾਰਿਆਂ ਨੇ ਪੁੱਛਿਆ, ਸਰਪੰਚ ਸੀ, ਮੈਂਬਰ ਸੀ, ਜਿਹੜੇ ਆਮ ਖੜ੍ਹੇ ਸੀ, ਉਹਨਾਂ ਨੇ ਪੁੱਛਿਆ ਵੀ ਹਾਂ, ਉਹਨੇ ਵੀ ਕਿਹਾ, ਕਹਿੰਦਾ ਵੀ ਹਾਂਜੀ ਪਹਿਲਾਂ ਮੇਰੀ ਗੱਲ ਸੀ ਪਰ ਹੁਣ ਕੁਛ ਨਹੀਂ ਸੀਗਾ। ਅਤੇ ਫਿਰ ਮੈਂ ਉਹ ਕਹਿੰਦਾ ਹੁਣ ਮਤਲਬ ਕਿ ਰਿਕਾਰਡਿੰਗਾਂ ਤਾਂ ਕਹਿੰਦਾ ਤੇਰੀਆਂ ਹੁਣ ਵੀ ਚੱਲੀ ਜਾਂਦੀਆਂ, ਤੂੰ ਹੁਣ ਕਹਿੰਦਾ ਪਹਿਲਾਂ ਸੀ ਹੁਣ ਨਹੀਂ ਸੀ, ਵੀ ਤੇਰੀਆਂ ਗੱਲਾਂ ਬਾਤਾਂ ਤੂੰ ਹੁਣ ਵੀ ਚੱਲੀ ਜਾਂਦੀਆਂ ਤੇਰੀਆਂ, ਰਾਤ ਨੂੰ ਚੱਲੀ ਜਾਂਦੀਆਂ ਗੱਲਾਂ ਬਾਤਾਂ, ਲਾ ਤੇਰੀਆਂ ਸੁਣਾਤੀਆਂ ਸੀ ਰਿਕਾਰਡਿੰਗਾਂ, ਟਾਈਮ ਵਿਖਾਤਾ ਇੰਨੇ ਵਜੇ ਤੇਰੀ ਗੱਲ ਹੋਈ, ਇੰਨੇ ਵਜੇ ਹੋਈ ਹੈ। ਫਿਰ ਮੂੰਹ ਥੱਲੇ ਕਰ ਗਿਆ। ਫਿਰ ਸਰਪੰਚ ਨੇ ਮੈਂ ਹੀ ਪੁੱਛਿਆ, ਮੈਂ ਤੂੰ ਦੱਸ ਹੱਦਾਂ ਪਾਰ ਕੀਤੀਆਂ ਕੋਈ? ਅਤੇ ਫਿਰ ਕਹਿੰਦਾ ਹਾਂ ਬਈ ਕੀਤੀਆਂ ਕਹਿੰਦਾ। ਫਿਰ ਉਹਨੇ ਸਾਰੀ ਡਿਟੇਲ ਹੀ ਦਿੱਤੀ, ਮੈਂ ਇੱਥੇ ਇਹਦੇ ਨਾਲ ਇੱਥੇ ਅਸੀਂ ਮਿਲੇ ਹਾਂ, ਅਸੀਂ ਇੱਥੇ ਗਏ, ਐਵੇਂ ਗਏ, ਉਹ ਆ ਜੇ ਜੋ ਵੀ ਸਾਰਾ ਕੁਝ ਉਹਨੇ ਦੱਸਤਾ ਬਸ।
ਫਿਰ ਉੱਥੇ ਫਿਰ ਮੈਂ ਸਾਰੇ ਕਹਿੰਦੇ ਵੀ ਹੁਣ ਤੇਰਾ ਫੈਸਲਾ, ਤੂੰ ਦੱਸ ਕੀ ਕਹਿਣਾ। ਫਿਰ ਮੈਂ ਉਹਨੂੰ ਬਸ ਉਹਨੂੰ ਸੱਦੋ ਤੇ ਮੈਂ ਉਹਨੂੰ ਕਿ ਲੈ ਜਾ ਬਈ ਆਪਦੀ ਨੂੰ। ਮੈਂ ਉਹਨੂੰ ਕਿ ਮੈਂ ਲੈ ਹੀ ਜਾ, ਮੈਂ ਚੱਲ ਤੇਰੀ ਵਜ੍ਹਾ ਨਾਲ ਮੈਂ ਮੇਰਾ ਘਰ ਉਜੜਿਆ, ਮੈਂ ਹੁਣ ਤੂੰ ਤਾਂ ਫਿਰ ਅਗਲੀ ਦਾ ਹੱਥ ਫੜ ਲਾ। ਉਹਨੂੰ ਵੀ ਮੈਂ ਕਿਹਾ, ਮੈਂ ਤੂੰ ਇਹਦੇ ਕਰਕੇ ਤੂੰ ਮੈਨੂੰ ਬਰਬਾਦ ਕਰਦੀ ਰਹੀ ਹੈ, ਇਹਦੇ ਕਰਕੇ ਤੂੰ ਕਿ ਮੈਨੂੰ ਮਾੜਾ ਕਹਿੰਦੀ ਰਹੀ ਹੈ, ਉਹਦੇ ਕੋਲੇ ਮੈਨੂੰ ਮਾੜਾ ਚੰਗਾ ਕਹਿੰਦੀ ਰਹੀ ਹੈ, ਮੈਨੂੰ ਵੀ ਗਲਤ ਸ਼ਬਦ ਬੋਲਦਾ, ਮੈਨੂੰ ਭੱਦੇ ਸ਼ਬਦ ਬੋਲਦਾ ਸੀ ਇਹ ਇਕੱਲਾ ਐ ਇਹ ਹਨਾ, ਮੈਨੂੰ ਬਦਨਾਮ ਕੀਤਾ ਹੋਇਆ ਤੂੰ ਇੰਨਾ ਜ਼ਿਆਦਾ ਸਾਰਿਆਂ ਕੋਲੇ, ਵੀ ਤੂੰ ਇਹਦੇ ਪਿੱਛੇ ਮੈਨੂੰ ਕਹਿੰਦੀ ਰਹੀ ਹੈ, ਤੇ ਫਿਰ ਵੀ ਹੁਣ ਤੈਨੂੰ ਮੈਂ ਦੇ ਰਿਹਾ ਨਾ ਛੂਟ ਤੈਨੂੰ, ਜਾ ਵੜਾ ਅਗਲੇ ਨਾਲ। ਫਿਰ ਚਲੋ ਫਿਰ ਜੇ ਤੂੰ ਉਹਦੇ ਨਾਲ ਖੁਸ਼ ਹੈ ਫਿਰ ਜਾ ਵੜਾ, ਫਿਰ ਉਹਦੇ 'ਚ ਮੇਰਾ ਤਾਂ ਕੋਈ ਰੋਲ ਹੀ ਨਹੀਂ ਰਹਿ ਜਾਂਦਾ। ਹਾਂ, ਮੈਂ ਇੱਕ ਹੁੰਦਾ ਕਿ ਹਾਂ ਉਹਦੀ ਘਰ ਦੀ ਹੈ ਜੀ, ਮੈਂ ਤੈਨੂੰ ਦੇ ਰਿਹਾ ਖੁਦ ਆਜ਼ਾਦੀ, ਜਾ ਸਾਰਿਆਂ ਸਾਹਮਣੇ ਮੈਂ ਖੁਦ ਕਬੂਲ ਕਰ ਰਿਹਾ ਕਿ ਮੈਂ ਤੈਨੂੰ ਤੋਰ ਰਿਹਾ। ਉਹਦੇ ਨਾਲ ਹੀ ਹੁਣ ਉਹਦੇ ਨਾਲ ਹੀ ਨਿਭ ਕੇ ਵਿਖਾ ਦੇ ਚੱਲ। ਮੇਰੇ 'ਚ ਤਾਂ ਤੈਨੂੰ ਕੋਈ ਘਾਟ ਲੱਗੀ ਹੋਣੀ ਆ, ਮੇਰੇ 'ਚ 100 ਘਾਟ ਹੋਣੀ ਆ, ਮੈਂ ਗਲਤ ਕੰਮ ਕਰਦਾ ਬਾਹਰ, ਮੇਰੇ 'ਚ ਕੋਈ ਨਾ ਕੋਈ ਘਾਟ ਤੈਨੂੰ ਲੱਗੀ ਹੋਣੀ ਆ। ਤੂੰ ਜਿਵੇਂ ਹੁਣ ਲੋਕੀ ਕਈ ਕਮੈਂਟ ਕਰਦੇ ਵੀ ਇਹਦੇ 'ਚ ਕੋਈ ਪ੍ਰੋਬਲਮ ਹੋਣੀ ਆ ਨਾ, ਉਹ ਉਹਨਾਂ ਦੇ ਬਿਆਨ ਇਹ ਉਹਨਾਂ ਨੂੰ ਮੈਨੂੰ ਇਹ ਲੋਕਾਂ ਨੇ ਕਹਿ ਰੱਖਿਆ ਬਿਆਨ ਜਿੱਥੋਂ ਜਿੱਥੋਂ ਮੈਨੂੰ ਗਲਤ ਕਰਕੇ ਛੱਡਦੀ ਆ। ਉਹ ਕਹਿੰਦੀ ਬਾਹਰ ਜਨਾਨੀਆਂ ਨਾਲ ਹੀ ਬੜੇ ਧੱਕੇ ਖਾਂਦਾ ਸੀ, ਵੀ ਇਹ ਮਾੜਾ ਸੀ ਤਾਂ ਹਰੇਕ ਜਨਾਨੀ ਨਾਲ ਗਲਤ ਸੀਗਾ। ਠੀਕ ਆ, ਇਹ ਚੀਜ਼ਾਂ ਉਹ ਲੋਕੀ ਕੁਛ ਹੋਰ ਨਜ਼ਰੀਏ ਨਾਲ ਵੇਖ ਰਹੇ ਆ, ਉਹ ਮੈਨੂੰ ਹੋਰ ਨਜ਼ਰੀਏ ਨਾਲ ਛੱਡ ਕੇ ਗਈ ਹੈ ਜਾਂ ਕੁਛ ਵੀ ਹੈ। ਉਹ ਆਪਸ ਵਿੱਚ ਜੇ ਮੈਂ ਰਿਕਾਰਡਿੰਗਾਂ, ਕਾਫੀ ਰਿਕਾਰਡਿੰਗਾਂ ਉਹਨਾਂ ਨੇ ਸੁਣੀਆਂ, ਰਿਕਾਰਡਿੰਗਾਂ 'ਚ ਮੈਨੂੰ ਕੁਛ ਬੜੇ ਗਲਤ ਸ਼ਬਦ ਹੀ ਬੋਲੇ ਗਏ ਆ ਦੋਵਾਂ ਵੱਲੋਂ। ਤੇ ਉਹ ਕਿਤੇ ਨਾ ਕਿਤੇ ਵੀ ਜਿੱਥੇ ਜਿਹਦੇ ਬੰਦੇ ਦੇ ਮਨ 'ਚ ਜਦੋਂ ਜ਼ਹਿਰ ਭਰਿਆ ਹੋਵੇ ਨਾ, ਉਹ ਕੁਛ ਵੀ ਕਰ ਸਕਦਾ,
ਬਿਲਕੁਲ।
ਕੁਛ ਵੀ ਕਰ ਸਕਦਾ। ਹੁਣ ਮੈਂ ਅੱਜ ਸਰਚ ਕਰ ਰਿਹਾ ਸੀਗਾ, ਮੈਂ ਮੁੰਡੇ ਮੇਰੇ ਇੱਥੇ ਫਿਰਦੇ ਹੋਣਗੇ, ਤੁਹਾਨੂੰ ਮੈਂ ਵੀ ਸ਼ਾਇਦ ਮੈਂ ਤੈਨੂੰ ਚਲੋ ਸੁਣਾ ਵੀ ਦਊਂਗਾ ਜੇ ਫੋਨ 'ਤੇ ਗੱਲ, ਰਿਕਾਰਡਿੰਗ ਲੱਗੀਆਂ ਹੋਈਆਂ ਮੇਰੇ ਕੋਲੇ। ਉਹ ਕਹਿੰਦੇ ਵੀ ਲੰਮੇ ਸਮੇਂ ਤੋਂ ਨੀਂਦ ਦੀ ਗੋਲੀ ਲੈਣ ਨਾਲ ਨਾ ਬੰਦਾ ਕੰਟੀਨਿਊ ਇੱਕ ਗੋਲੀ ਨੀਂਦ ਦੀ ਲੰਮੇ ਸਮੇਂ ਤੋਂ ਲੈਂਦਾ ਹੋਵੇ ਨਾ, ਉਹਦੇ ਸਾਹ 'ਚ ਦਿੱਕਤ ਆਉਂਦੀ ਹੈ, ਸਾਹ ਨਹੀਂ ਆਉਂਦਾ ਬੰਦੇ ਨੂੰ। ਤੇ ਮੇਰਾ ਸਾਹ ਰੁਕਣ ਲੱਗ ਪਿਆ ਸੀਗਾ, 10-12 ਦਿਨ ਹੋ ਗਏ ਸੀ ਮੇਰਾ ਸਾਹ ਰੁਕਣ ਲੱਗ ਪਿਆ ਸੀਗਾ।
ਜੀ,
ਉਦੋਂ ਮੈਂ ਜਿਵੇਂ ਰਾਤ ਨੂੰ ਉੱਠਦਾ ਮੇਰੀ ਜੀਭ ਲੱਗ ਜਾਂਦੀ ਸੀ ਤਾਲੂ ਨਾਲ, ਸਾਹ ਨਹੀਂ ਸੀ, ਮੈਨੂੰ ਪਾਣੀ ਪੀਂਦਾ ਸੀ ਮੈਂ 10 ਮਿੰਟ ਬਾਹਰ ਘੁੰਮਦਾ ਫਿਰਦਾ, ਮੈਨੂੰ ਘਬਰਾਹਟ ਹੁੰਦੀ ਹੁੰਦੀ ਸੀ, ਪਸੀਨਾ ਆਉਂਦਾ ਸੀ ਮੈਨੂੰ, ਸਫੋਕੇਸ਼ਨ ਹੋਣ ਲੱਗ ਪੈਂਦੀ ਸੀ ਮੈਨੂੰ ਹੌਲੀ ਹੌਲੀ। ਉਹ ਮੈਨੂੰ ਪਤਾ ਹੀ ਨਹੀਂ ਸੀ ਆਹ ਕੁਝ ਆ, ਪਰ ਉਹ ਤਾਂ ਅਚਾਨਕ ਚਲੋ ਆਹ ਗੱਲ ਆ ਗਈ। ਪਰ ਉਹ ਹੁਣ ਜਿਵੇਂ ਕੱਲੀ ਕੱਲੀ ਕੜੀ ਹੋਵੇ ਨਜ਼ਰ ਆ ਰਹੀ ਸਾਰੀ, ਵੀ ਜਦੋਂ 2 ਵਜੇ 3-3 ਵਜੇ ਗੱਲ ਹੋ ਰਹੀ ਹੈ ਤੇ ਮੈਂ ਸੁੱਤਾ ਪਿਆ ਕੋਲੇ, ਮੈਨੂੰ ਪਤਾ ਹੀ ਨਹੀਂ। ਐਡਾ ਨਹੀਂ ਕੋਈ ਬੰਦਾ ਮਰਿਆ ਹੁੰਦਾ ਕਿ ਬੱਜੇ ਫੋਨ 'ਤੇ ਗੱਲ ਹੋ ਰਹੀ ਹੈ ਜਾਂ ਰਿਕਾਰਡਿੰਗਾਂ 'ਤੇ ਗੱਲ ਹੋ ਰਹੀ ਹੈ ਤੇ ਬੰਦਾ ਆਰਾਮ ਨਾਲ ਸੁੱਤਾ ਹੋਵੇ।
ਤੁਹਾਨੂੰ ਹੁਣ ਪਤਾ ਲੱਗਦਾ ਕਿ ਜਿਹੜੀਆਂ ਤੁਹਾਨੂੰ ਉਹ ਇੱਕ ਨੀਂਦ ਦੀਆਂ ਗੋਲੀਆਂ ਦੇ ਰਹੀ ਸੀ, ਜਿਵੇਂ ਤੁਸੀਂ ਕਹਿੰਦੇ ਮੇਰਾ ਦਮ ਚੜ੍ਹਦਾ ਸੀ, ਹੁਣ ਮਹਿਸੂਸ ਹੋ ਰਿਹਾ?
ਮੈਨੂੰ ਮਹਿਸੂਸ ਹੋ ਰਿਹਾ ਹੁਣ, ਮਹਿਸੂਸ ਹੁੰਦਾ ਮੈਨੂੰ।
ਕਿੰਨਾ ਕੁ ਚਿਰ ਤੋਂ ਦਿੰਦੀ ਰਹੀ ਹੈ ਗੋਲੀਆਂ ਉਹ?
ਮੈਨੂੰ ਕਿਹੜਾ ਪਤਾ ਜੀ।
ਨਹੀਂ, ਅੰਦਾਜ਼ਾ ਹੁਣ ਜਿਵੇਂ ਤੁਹਾਨੂੰ ਪਤਾ ਲੱਗਦਾ ਕਿ ਜਿਹੜਾ ਮੈਨੂੰ ਹੁਣ ਸਾਹ ਚੜ੍ਹਦਾ, ਕਿੰਨੇ ਚਿਰ ਤੋਂ ਸੀ?
ਅੰਦਾਜ਼ਾ ਤਾਂ ਹੁਣ ਆਪਣਾ ਸਾਹ ਤਾਂ ਆਹੀ 5-10 ਹੋਏ ਸੀ, 10 ਕੁ ਦਿਨ ਹੋਏ ਸੀ ਮੈਨੂੰ ਬਸ ਚੜ੍ਹਨ ਨੂੰ।
ਹੁਣ ਅੰਦਾਜ਼ਾ ਤਾਂ ਮੈਨੂੰ ਹੁਣ ਸਾਲ ਦੀ ਗੱਲ ਉਹਨਾਂ ਦੀ, ਕਹਿੰਦੇ ਸਾਲ ਹੋ ਗਿਆ ਉਹਨਾਂ ਦੀ ਗੱਲ ਨੂੰ, ਤੇ ਅੰਦਾਜ਼ਾ ਤਾਂ ਫਿਰ ਮੈਨੂੰ ਤਾਂ ਐਂ ਲੱਗਦਾ ਜਿਵੇਂ ਸਾਲ ਤੋਂ ਹੀ ਹੋਊਗਾ। ਜਿਵੇਂ ਰਿਕਾਰਡਿੰਗਾਂ 'ਚ ਵੀ ਉਹ ਤਾਂ ਕਈ ਮੈਂ ਰਿਕਾਰਡਿੰਗਾਂ ਡਿਲੀਟ ਕੀਤੀਆਂ ਕੋਈ ਸ਼ਾਇਦ ਮੇਰੇ ਕੋਲ ਹੋਣ ਸ਼ਾਇਦ, ਕਿਉਂਕਿ ਉਹਨਾਂ ਦੇ ਫੋਨ 'ਚ ਸੀਗੀਆਂ ਉਹ। ਹੁਣ ਉਹ ਤੋਂ ਬਾਅਦ ਤੁਹਾਨੂੰ ਅਗਲਾ ਫੋਨ ਵੀ ਡਿਲੀਟ ਕਰ ਸਕਦਾ ਨਾ, ਫੋਨ 'ਚੋਂ ਕੁਛ ਵੀ ਡਿਲੀਟ ਕਰ ਸਕਦਾ, ਉਹ ਤਾਂ ਆਪਾਂ ਸਬੂਤ ਹੀ ਨਹੀਂਗਾ ਸੁਣਿਆ। ਉਹ ਜਿਵੇਂ ਉਹਦਾ ਮੈਂ ਕਹਿੰਦਾ ਬਾਹਰ ਖੜਿਆ ਘਰ ਦੇ, ਤੂੰ ਬਾਹਰ ਆ ਜਾ।
ਜੀ।
ਫਿਰ ਉਹ ਗੇਟ ਖੋਲ੍ਹ ਕੇ ਬਾਹਰ ਗਈ ਆ ਉਹ, ਜਾਂ ਕੁਛ ਵੀ, ਮੈਂ ਆਉਣੀ ਆ, 10 ਮਿੰਟ ਵੇਟ ਕਰ, ਮੈਂ ਆਉਣੀ ਆ, ਜਾਂ ਕੁਛ ਵੀ। ਹੁਣ ਇਹ ਤਾਂ ਹੈ ਨਹੀਂ ਕਿ ਬੰਦਾ ਜਨਾਨੀ ਬਾਹਰ ਜਾਊਗੀ ਤੇ ਬੰਦੇ ਨੂੰ ਪਤਾ ਨਾ ਲੱਗੂਗਾ। ਉਹ ਚੀਜ਼ ਆ, ਉਹ ਜਦੋਂ ਗਈ ਆ ਸਾਰਾ ਕੁਝ ਦੱਸਿਆ ਉਹਨੇ, ਸਾਰਾ ਕੁਝ ਬੜਾ ਕੁਝ ਰਿਕਾਰਡਿੰਗਾਂ 'ਚ ਹੈਗਾ, ਉਹ ਮੈਂ ਉੱਥੇ ਦੱਸ ਵੀ ਨਹੀਂ ਸਕਦਾ ਤੁਹਾਨੂੰ, ਔਨ ਕੈਮਰਾ ਨਹੀਂ ਦੱਸ ਸਕਦਾ ਤੁਹਾਨੂੰ, ਕੋਈ ਨਹੀਂ ਸੁਣਾ ਦੂੰਗਾ ਬਾਅਦ 'ਚ, ਰਿਕਾਰਡਿੰਗਾਂ ਵੀ ਮੇਰੇ ਕੋਲੇ ਪਈਆਂ ਜਿਹੜੀਆਂ।
ਜੀ।
ਤੇ ਉਹ ਚੀਜ਼ਾਂ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਹੁਣ ਜੁੜਦੀਆਂ ਵੀ ਉਹ ਮੈਨੂੰ ਇਹ ਦਿੱਕਤ ਕਿਉਂ ਆਉਂਦੀ ਸੀਗੀ। ਹੁਣ ਮੈਨੂੰ ਜਿੱਦਣ ਦਾ ਮੇਰਾ ਰੌਲਾ ਪਿਆ, ਮੈਂ ਸਿਰਫ ਰਾਤ ਸੁੱਤਾ ਸਹੀ। 3 ਦਿਨ, ਤਿੰਨ ਕੁ 4 ਦਿਨ ਮੈਨੂੰ ਨੀਂਦ ਨਹੀਂ ਆਈ, ਜਮਾਂ ਹੀ ਨਹੀਂ ਮੈਨੂੰ ਨੀਂਦ ਆਈ। ਮੈਂ ਸਿਰਫ ਸਾਰੀ ਰਾਤ 'ਚ 1 ਘੰਟਾ ਸੌਂਦਾ ਸੀ। ਬੇਚੈਨੀ ਹੁੰਦੀ ਸੀ, ਘਬਰਾਹਟ ਹੁੰਦੀ ਸੀ, ਉਹ ਚਲੋ ਇੱਕ ਜੀਅ ਨਹੀਂ ਲੱਗਦਾ ਸੀ ਬੱਚਿਆਂ ਬਿਨਾਂ, ਉਹ ਵੀ ਇੱਕ ਵੱਖਰੀ ਗੱਲ ਹੋ ਜਾਂਦੀ ਹੈ ਨਾ। ਭੁੱਖ ਪਿਆਸ ਕੁਛ ਨਹੀਂ ਲੱਗ ਰਿਹਾ, ਬਸ ਐਂ ਤੁਰਿਆ ਫਿਰਦਾ ਇੱਕ ਲਾਸ਼ ਦੀ ਤਰ੍ਹਾਂ, ਹੋਰ ਤਾਂ ਬਸ ਕੁਛ ਨਹੀਂ ਬਸ।
ਜਦੋਂ ਘਰ ਦੇ ਵਿੱਚ ਤੁਸੀਂ ਉਹਨੂੰ ਬਾਂਹ ਫੜਾਤੀ ਉਸ ਮੁੰਡੇ ਨੂੰ ਵੀ ਤੂੰ ਇਹਦੇ ਨਾਲ ਚਲਾ ਜਾ, ਉਦੋਂ ਜਨਾਨੀ ਤੁਹਾਡੀ ਇਕੱਲੀ ਸੀ ਘਰੇ ਸੀ?
ਹਾਂਜੀ।
ਉਹਨੂੰ ਤੁਸੀਂ ਫੋਨ ਕਰਕੇ ਸੱਦਿਆ ਮੁੰਡੇ ਨੂੰ ਤੇ ਉਹਨਾਂ ਨੂੰ ਇਕੱਠੇ ਫੜ ਲਿਆ ਸੀ ਤੁਸੀਂ?
ਨਹੀਂ, ਇਕੱਲੀ ਘਰੇ ਸੀ ਉਦੋਂ, ਫੜਿਆ ਫੁੜਿਆ ਨਹੀਂ, ਇਕੱਲੀ ਘਰੇ ਸੀ ਉਦੋਂ। ਵੀ ਉੱਤੋਂ ਨਹੀਂ ਆ ਕਹਿੰਦੇ ਆਪਾਂ ਉਹਨੂੰ ਗਲਤ ਕਰਦੇ ਨੂੰ ਵੇਖ ਲਿਆ ਜਾਂ ਕੁਛ, ਉਹ ਚੀਜ਼ ਨਹੀਂ ਸੀ, ਕਿਉਂਕਿ ਉਹ ਚੀਜ਼ ਤਾਂ ਆਪਣੇ ਕਹਿੰਦੇ ਦਿਮਾਗ 'ਚ ਵੀ ਨਹੀਂ ਆਈ ਵੀ ਇਹ ਜਨਾਨੀ ਮੈਨੂੰ ਧੋਖਾ ਦੇ ਕੇ ਕਿਸੇ ਨਾਲ ਕੋਈ ਗਲਤ ਹੋ ਜੂਗੀ ਕਦੇ, ਕਿਉਂਕਿ ਆਪਦੇ ਤੋਂ ਜ਼ਿਆਦਾ ਭਰੋਸਾ ਹੀ ਬੜਾ ਸੀ ਮੈਨੂੰ ਉਹਦੇ 'ਤੇ। ਮੈਨੂੰ ਐ ਸੀ ਚੱਲ ਲੜਦੀ ਆ, ਲੜੀ ਜਾਵੇ, ਚੱਲ ਕੁਛ ਨਹੀਂ ਹੁੰਦਾ, ਬੁੜੀਆਂ ਦਾ ਕੰਮ ਲੜਨਾ, ਮੈਂ ਲੜੀ ਜਾਵੇ, ਪਰ ਮੈਨੂੰ ਆਹ ਚੀਜ਼ ਨਹੀਂ ਯਕੀਨ ਸੀ ਕਦੇ ਵੀ ਇਹ ਕਿਸੇ ਅਦਰ ਪਰਸਨ ਨਾਲ ਗਲਤ ਹੋ ਜੂਗੀ ਜਾ ਕੇ।
ਪਰਿਵਾਰ ਦੇ ਵਿੱਚ ਕੌਣ ਕੌਣ ਸੀ ਤੁਹਾਡੇ?
ਪਰਿਵਾਰ ਵਿੱਚ ਮੰਮੀ ਤਾਂ ਹੈ ਨਹੀਂ, ਡੈਥ ਹੋਈ ਆ, ਪਾਪਾ, ਬ੍ਰਦਰ ਤੇ ਮੈਂ, ਤਿੰਨ ਤੇ ਦੋ ਬੱਚੇ ਵਾ ਜਿਹੜੇ ਹੁਣ ਆਈ।
ਇਹ ਸਾਰੀ ਫੈਮਿਲੀ ਤੁਹਾਡੀ ਜੁਆਇੰਟ ਆ, ਇਕੱਠੇ ਤੁਸੀਂ ਰਹਿੰਦੇ ਹੋ?
ਹਾਂ, ਅਸੀਂ ਇਕੱਠੇ ਹੀ ਰਹਿੰਦੇ ਜੀ ਸਾਰੇ।
ਫਿਰ ਉਹਨੂੰ ਬਾਹਰ ਅੰਦਰ ਜਾਣ ਦਾ ਮੌਕਾ ਕਿਵੇਂ ਮਿਲਦਾ ਸੀ? ਉਹਨੂੰ ਮਿਲਦੀ ਕਿਵੇਂ ਸੀ ਉਹ?
ਹੁਣ ਮੈਂ ਇਹ ਮੈਨੂੰ ਨਹੀਂ ਨਾ ਪਤਾ, ਹੁਣ ਜੇ ਮੈਨੂੰ ਪਤਾ ਐ ਤਾਂ ਉਹਨਾਂ ਦੇ ਘਰੇ 'ਚ ਜਾਂਦੇ ਸੀਗੇ, ਅਸੀਂ ਘਰੇ ਚਲੇ ਜਾਂਦੇ ਸੀ, ਉਹ ਵੀ ਘਰੇ ਚਲੀ ਜਾਂਦੀ ਸੀ ਉਹਨਾਂ ਦੇ, ਉਹ ਵੀ ਇੱਧਰ ਆ ਜਾਂਦੇ।